ਅੱਜ ਅਸੀਂ ਪਿੰਡ ਭਵਾਤ ਦੇ ਨਗਰ ਵਾਸੀ, ਜਿਨ੍ਹਾਂ ਦਾ ਮਕਾਨ ਜਾਂ ਕੋਈ ਵੀ ਬਿਲਡਿੰਗ ਜਾਂ ਜ਼ਮੀਨ ਹੈਗੀ ਹੈ, ਉਹ ਅੱਜ ਅ, ਜਿਹਨਾਂ ਦੀ ਸੌ ਮੀਟਰ ਦੇ ਅੰਦਰ ਆਂਦੀ ਹੈ ਏਅਰਪੋਰਟ ਦੀ ਦੀਵਾਰ ਤੋਂ, ਉਹ ਸਾਨੂੰ ਅੱਜ ਸਾਡੇ ਐਮਸੀਆਂ ਵੱਲੋਂ ਮੈਸੇਜ ਲਾਇਆ ਗਿਆ ਸੀਗਾ ਕਿ ਦੋ ਦਿਨ ਦਾ ਟਾਈਮ ਹੈ, ਸ਼ਨੀ ਤੇ ਇਤਵਾਰ, ਆਪਣੇ ਕਾਗਜ਼ ਸਬਮਿਟ ਕੀਤੇ ਜਾਣ।
ਦੋ ਦਿਨ ਦਾ ਟਾਈਮ
ਤੇ ਸ਼ਨੀਵਾਰ ਨੂੰ ਵੀ ਸਾਡੇ ਜਿਹੜੇ ਇਫੈਕਟਡ ਅਸੀਂ ਬੰਦੇ ਹੈਗੇ ਆ, ਤਕਰੀਬਨ ਪੰਜਾਹ ਦੇ ਆਸ-ਪਾਸ ਘਰ ਹੈਗੇ ਆ, ਜਿਹੜੇ ਕਿ ਡਾਕੂਮੈਂਟ ਲੈ ਕੇ ਸ਼ਨੀਵਾਰ ਵੀ ਗੁਰਦੁਆਰੇ ਧੱਕੇ ਖਾਂਦੇ ਰਹੇ। ਪਹਿਲਾਂ ਤਾਂ ਸਾਨੂੰ ਕੋਈ ਬੰਦਾ ਹੀ ਨਹੀਂ ਮਿਲਿਆ ਤੇ ਸਾਨੂੰ ਸੰਦੇਸ਼ਾ ਲਾਇਆ ਗਿਆ ਕਿ ਗੁਰਦੁਆਰੇ ਸੰਡੇ ਨੂੰ ਆਣਗੇ ਬੰਦੇ, ਤੇ ਸੰਡੇ ਸ਼ਨੀਵਾਰ ਤਾਂ ਅਸੀਂ ਏਦਾਂ ਹੀ ਖੱਜਲ ਖੁਆਰ ਹੁੰਦੇ ਰਹੇ, ਤੇ ਸੰਡੇ ਨੂੰ ਬੰਦੇ ਆਣਗੇ ਤੇ ਸੰਡੇ ਨੂੰ ਗੁਰਦੁਆਰੇ ਪਹੁੰਚ ਜਿਓ ਆਪਣੇ ਕਾਗਜ਼ ਲੈ ਕੇ। ਅਸੀਂ ਸਵੇਰ ਦੇ ਭੁੱਖੇ ਭਾਣੇ ਗੁਰਦੁਆਰੇ ਬੈਠੇ ਆ ਸਾਰੇ ਜਣੇ, ਤੇ ਗੁਰਦੁਆਰੇ ਜਿਹੜਾ ਸਾਡੇ ਜਿਹੜੀ ਲਿਸਟ ਸਾਡੇ ਅ, ਮਕਾਨਾਂ ਦੀ ਸੀਗੀ, ਉਹ ਹੁਣ ਤੱਕ ਡੇਢ ਦੋ ਵਜੇ ਤੱਕ ਨਹੀਂ ਲਿਸਟ ਪਹੁੰਚੀ ਤੇ ਨਾ ਹੀ ਮੁਲਾਜ਼ਮ ਪਹੁੰਚਿਆ ਕੰਸਰਨਡ। ਤੇ ਉਸ ਤੋਂ ਥੋੜੀ ਦੇਰ ਬਾਅਦ ਕੋਈ ਅਣਜਾਣ ਬੰਦਾ ਆਂਦਾ, ਜਿਹੜਾ ਇਹ ਕਹਿੰਦਾ ਕਿ ਉਹਦੀ ਜਗ੍ਹਾ ਤੇ ਮੈਂ ਆਇਆ, ਤੇ ਉਹਨੂੰ ਕਿਸ ਕੀ ਡਾਕੂਮੈਂਟ ਲੈਣੇ ਨੇ, ਸਰਵੇ ਕਰਨਾ ਕਿ ਨਹੀਂ ਕਰਨਾ, ਉਹਨੂੰ ਕੁਝ ਵੀ ਨਹੀਂ ਪਤਾ ਸੀਗਾ। ਤੇ ਨਾ ਹੀ ਉਹਨੂੰ ਨਾ ਨਾ ਇੱਥੇ ਪਮਾਇਸ਼ ਵਾਲਾ ਸੀ, ਨਾ ਹੀ ਇੱਥੇ ਮੌਜੂਦ ਸੀਗਾ ਜਿਹੜਾ ਫੋਟੋ ਖਿੱਚ ਰਿਹਾ ਸੀਗਾ, ਨਾ ਉਹ ਮੌਜੂਦ ਸੀਗਾ।
ਨਾ ਫੋਟੋ ਵਾਲਾ, ਨਾ ਨਪਾਈ ਵਾਲਾ ਸੀ ਕੋਈ।
ਤੇ ਉਸ ਤੋਂ ਬਾਅਦ ਤਿੰਨ ਵਜੇ ਉਹ ਹੁਣ ਇਸ ਟਾਈਮ ਉਹ ਬੰਦਾ ਆਇਆ, ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਰਿਕਾਰਡ 'ਚ ਖਾਮੀਆਂ ਨੇ, ਕਿਸੇ ਦਾ ਨਾਂ ਗਲਤ ਲਿਖਿਆ ਹੋਇਆ,
ਕੱਲਾ ਪਰਸਨ ਸੀਗਾ ਜੀ ਉਹ।
ਅੱਗੇ ਨੂੰ ਆ ਜਾਓ ਸਾਰੇ।
ਕਿਸੇ ਦਾ ਨਾਂ ਗਲਤ ਲਿਖਿਆ ਹੋਇਆ ਤੇ ਕਿਸੇ ਦਾ ਅਹ, ਕਿਸੇ ਦੀ ਜਗ੍ਹਾ ਦੀ ਅਹ, ਪਮਾਇਸ਼ ਘੱਟ ਲਿਖੀ ਹੋਈ ਹੈ, ਤਾਂ ਅਸੀਂ ਉਹਨਾਂ ਨੇ ਕਿਹਾ ਤੁਸੀਂ ਸਰਵੇ ਕਰਨ ਆਏ ਤਾਂ ਸਹੀ ਸਰਵੇ ਕਰੋ, ਜਿਹਦਾ ਨਾਂ ਗਲਤ ਹੈ ਉਹਦਾ ਨਾਂ ਸਹੀ ਕਰੋ, ਜਿਹਦੀ ਪਮਾਇਸ਼ ਘੱਟ ਲਿਖੀ ਹੋਈ ਹੈ, ਵੱਧ ਲਿਖੀ ਹੈ, ਪ੍ਰੋਪਰ ਪਮਾਇਸ਼ ਕਰੋ ਤੇ ਪਮਾਇਸ਼ ਕਰਕੇ ਸਹੀ ਰਿਕਾਰਡ ਕਰੋ। ਤੇ ਸਾਨੂੰ ਸਾਫ਼ ਜਵਾਬ ਦਿੱਤਾ ਗਿਆ ਦੇ ਦਿੱਤਾ ਗਿਆ ਬੰਦੇ ਵੱਲੋਂ, ਅ, ਉਹਨੇ ਆਪਣਾ ਨਾਂ ਨਹੀਂ ਸਾਨੂੰ ਦੱਸਿਆ ਕਿ ਮੈਨੂੰ ਕੁਝ ਨਹੀਂ ਪਤਾ, ਮੈਂ ਮੈਂ ਕਾਗਜ਼ਾਂ 'ਚ ਕੋਈ ਹੇਰ ਅ, ਕੋਈ ਕਰੈਕਸ਼ਨ ਨਹੀਂ ਕਰ ਸਕਦਾ, ਜੋ ਕਾਗਜ਼ ਹੈ ਮੈਂ ਤੇ ਉਹਦੇ ਹਿਸਾਬ ਨਾਲ ਬਸ ਫੋਟੋ ਖਿੱਚ ਕੇ ਲੈ ਜਾਵਾਂਗਾ, ਮੈਂ ਕੋਈ ਪਮਾਇਸ਼ ਨਹੀਂ ਕਰਨੀ। ਤੇ ਜਿਹੜਾ ਕਿ ਸਰਾਸਰ ਗਲਤ ਹੈ। ਜੇ ਸਰ ਜਦ ਕਿ ਬਾਕੀ ਲਿਸਟਾਂ ਦੇ ਕੇਸਾਂ 'ਚ ਕੀ ਹੋਇਆ, ਉੱਥੇ ਮੁਲਾਜ਼ਮ ਜਿਹੜੇ ਕੰਸਰਨ ਸੀਗੇ ਉਹ ਪੇਸ਼ ਹੋਏ ਨੇ ਤੇ ਆਪ ਸਾਥ ਨਾਲ ਪਮਾਇਸ਼ ਵੀ ਹੋਈ ਹੈ ਸਾਰੇ ਘਰਾਂ ਦੀ, ਸਾਰੀ ਜਗ੍ਹਾ ਦੀ, ਨਾਲ ਫੋਟੋ ਵੀ ਹੋਈ ਹੈ।
ਫੋਟੋ ਵੀ ਹੁੰਦੀ ਹੈ।
ਜਦ ਕਿ ਸਾਡੇ ਇਫੈਕਟਡ ਬੰਦਿਆਂ ਦੀ ਜਿੱਥੇ ਮੁਲਾਜ਼ਮ ਨਦਾਰਤ ਸੀਗਾ, ਨਹੀਂ ਪਹੁੰਚਿਆ ਆਪਣੀ ਡਿਊਟੀ ਤੇ, ਤੇ ਉਹ ਪਤਾ ਨਹੀਂ ਕਿੱਥੇ ਬੈਠਾ ਹੈ ਇਸ ਟਾਈਮ ਤੇ ਪੰਜਾਬ 'ਚ, ਆਪਣੇ ਘਰ ਬੈਠਿਆ ਬਿਨਾਂ ਪਰਮਿਸ਼ਨ ਲਏ ਉਹ ਹੈੱਡਕੁਆਟਰ ਛੱਡ ਕੇ ਗਿਆ ਹੋਇਆ ਹੈ, ਜਿੱਥੇ ਤੱਕ ਸਾਨੂੰ ਲੱਗਦਾ ਹੈ। ਉਹਨੇ ਪਰਮਿਸ਼ਨ ਵੀ ਲਿੱਤੀ ਹੋਣੀ ਆਪਣਾ ਡਿਊਟੀ ਦਾ ਹੈੱਡਕੁਆਟਰ ਛੱਡਣ ਦੀ।
ਐਨਏਸੀ ਜ਼ੀਰਕਪੁਰ ਦੇ ਅੰਡਰ ਹੈ ਜੀ,
ਤੇ ਉਹ
ਐਨਐਸਸੀ ਜ਼ੀਰਕਪੁਰ ਦਾ ਬੰਦਾ।
ਜ਼ੀਰਕਪੁਰ ਦੇ ਅੰਡਰ ਹੈ ਇਹ।
ਐਨਐਸਸੀ ਜ਼ੀਰਕਪੁਰ ਦੇ ਕਮੇਟੀ ਦਫ਼ਤਰ ਦਾ ਉਹ ਬੰਦਾ ਹੋਏਗਾ, ਜਿਹਦੀ ਵੀ ਡਿਊਟੀ ਲਗਾਈ ਗਈ ਉਹ ਕਮੇਟੀ ਦਫ਼ਤਰ ਦੇ ਬੰਦੇ ਨੂੰ ਪਤਾ ਹੋਏਗੀ ਕਿ ਕਿਹਦੀ ਡਿਊਟੀ ਲਗਾਈ ਹੈ। ਉਹ ਪੇਸ਼ ਨਹੀਂ ਹੋਇਆ ਤੇ ਹੁਣ ਉਹ ਅੱਜ ਲਾਸਟ ਡੇਟ ਸੀਗੀ ਤੇ ਉਹ ਬੰਦਾ ਹੁਣ ਇੱਥੋਂ ਜਿਹੜਾ ਦੂਜਾ ਬੰਦਾ ਵੀ ਉਹਨੇ ਭੇਜਿਆ ਸੀ ਆਪਣੀ ਡਿਊਟੀ ਕਰਨ ਦੇ ਬਦਲੇ, ਉਹ ਵੀ ਬੰਦਾ ਇੱਥੋਂ ਜਦੋਂ ਅਸੀਂ ਕਿਹਾ ਵੀ ਅਸੀਂ ਲਾਈਵ ਹੋ ਕੇ ਉੱਥੇ ਰਿਕਾਰਡਿੰਗ ਕਰਾਂਗੇ, ਜੋ ਤੂੰ ਕਹਿ ਰਿਹਾ ਆਪਣੇ ਵਚਨਾਂ ਤੇ ਟਿਕਿਆ ਰਹੀਂ, ਤੇ ਉਹਨੇ ਸਾਫ਼ ਜਵਾਬ ਦੇ ਦਿੱਤਾ ਗਿਆ ਕਿ ਤੇ ਉਹ ਇੱਥੋਂ ਵੀ ਫਟਾਫਟ ਸਾਨੂੰ ਜਿਹੜੇ ਅਸੀਂ ਪੇਪਰ ਦਿੱਤੇ ਸੀਗੇ, ਆਹ ਸਾਰਿਆਂ ਕੋਲ ਪੇਪਰ ਹੈਗੇ ਨੇ, ਜਿਹੜੇ ਅਸੀਂ ਪੇਪਰ ਦਿੱਤੇ ਸੀਗੇ ਉਹ ਸਾਰੇ ਸਾਨੂੰ ਵਾਪਸ ਦੇ ਦਿੱਤੇ ਗਏ ਨੇ, ਠੀਕ ਹੈ। ਤੇ ਅਸੀਂ ਉਹਨੂੰ ਇਹ ਵੀ ਕਿਹਾ ਪੇਪਰ ਲੈ ਰਹੇ ਤੇ ਸਾਨੂੰ ਰਿਸੀਵਿੰਗ ਦੇ ਕੇ ਜਾਂ, ਰਿਸੀਵਿੰਗ ਦੇਣ ਤੋਂ ਵੀ ਮਨਾ ਕਰਤਾ ਹੋਇਆ ਸਾਨੂੰ। ਔਰ ਜਦ ਕਿ ਅਸੀਂ ਇਹ ਪੇਪਰ ਸਾਰੇ ਪ੍ਰੂਫ ਦੋ ਹਜ਼ਾਰ ਅਠਾਰਾਂ ਦੀ ਦਿੱਤੇ ਹੋਏ, ਕਮੇਟੀ ਦਫ਼ਤਰ ਨੇ ਰਿਸੀਵਿੰਗ ਲਿੱਤੀ ਹੋਈ ਹੈ ਤੇ ਉਸ ਤੋਂ ਬਾਅਦ ਵੀ ਇਹ ਸਾਰਿਆਂ ਕੋਲ ਰਿਸੀਵਿੰਗ ਹੈਗੀ ਹੈ। ਉਸ ਤੋਂ ਬਾਅਦ ਵੀ ਇਹ ਕਹਿ ਦਿੰਦੇ ਤੁਸੀਂ ਕਾਗਜ਼ ਨਹੀਂ ਦਿੱਤੇ। ਲਿਸਟਾਂ 'ਚ ਇਹ ਲਿਖਿਆ ਹੋਇਆ ਵੀ verbally told by the owner that my house is constructed in the year two thousand, before the year two thousand, ਤੇ ਸਾਫ ਡਿਨਾਈ ਕਰ ਦਿੱਤਾ ਗਿਆ, the no documents has been submitted by the owner। ਹਰੇਕ ਕੇਸ 'ਚ ਇਹ ਕੀਤਾ ਹੋਇਆ ਹੈਗਾ ਤੇ ਜਿਸ ਕਰਕੇ ਅਸੀਂ ਪਿਛਲੇ ਪੰਜ ਛੇ ਸਾਲਾਂ ਤੋਂ, ਜਦੋਂ ਦਾ ਇਹ ਸੌ ਮੀਟਰ ਦਾ ਰੌਲਾ ਪਿਆ ਹੈਗਾ, ਅਸੀਂ ਸਾਰੇ, ਸਾਨੂੰ ਦਿਨ ਰਾਤ ਕੱਟਣੀ ਔਖੀ ਹੋਈ ਪਈ ਹੈ। ਰੋਟੀ ਸਾਡੇ ਗਲੋਂ ਨਹੀਂ ਥੱਲੇ ਉਤਰਦੀ। ਸਾਡੇ ਮਾਨ ਸਾਹਿਬ ਕਹਿੰਦੇ ਨੇ ਅਸੀਂ ਗਰੀਬਾਂ ਦੀ ਸਰਕਾਰ ਆ, ਅਸੀਂ ਬੇਸਹਾਰਿਆਂ ਦੀ ਸਰਕਾਰ ਆ, ਪਰ ਜੋ ਧੱਕਾ ਸਰਕਾਰੀ ਮੁਲਾਜ਼ਮਾਂ ਵੱਲੋਂ, ਅਫਸਰਾਂ ਵੱਲੋਂ ਜਿਹੜੇ ਗਰੀਬ ਲੋਕ ਨੇ ਉਹਨਾਂ ਨਾਲ ਕੀਤਾ ਜਾ ਰਿਹਾ, ਆਪਣੀ ਡਿਊਟੀ ਸਹੀ ਨਹੀਂ ਕੀਤੀ ਜਾ ਰਹੀ ਹੈਗੀ। ਸਭ ਕੋਰਟ ਤੋਂ ਹੁਕਮ ਆ ਜਾਂਦਾ ਆ ਤੇ ਭੱਜੇ ਆਉਂਦੇ ਨੇ, ਰੌਲਾ ਪਾ ਦਿੰਦੇ ਨੇ, ਕਾਗਜ਼ ਦੋ, ਕਾਗਜ਼ ਦੋ, ਕੱਲ ਨੂੰ ਗੇੜਦੇ ਨੇ, ਕੱਲ ਨੂੰ ਗੇੜਦੇ ਨੇ। ਉਹ ਡਿਊਟੀ ਸਹੀ ਨਹੀਂ ਕੀਤੀ ਜਾ ਰਹੀ। ਸਾਨੂੰ ਰਾਤਾਂ ਕੱਟਣੀਆਂ, ਸਾਨੂੰ ਰੋਟੀ ਖਾਣੀਆਂ ਮੁਸ਼ਕਲ ਹੋਈਆਂ ਪਈਆਂ ਨੇ। ਇਸ ਕਰਕੇ ਹੱਥ ਜੋੜ ਕੇ ਬੇਨਤੀ ਹੈਗੀ ਹੈ ਕਿ ਜੋ ਵੀ ਕੰਮ ਕਰਨਾ ਸਹੀ ਸਰਵੇ ਕਰਕੇ ਸਹੀ ਕੀਤਾ ਜਾਵੇ ਜੀ, ਤੇ ਜਿਹਦੀ ਡਿਊਟੀ ਬਣਦੀ ਹੈ ਉਹਨੂੰ ਕਿਹਾ ਜਾਵੇ ਆਪਣੀ ਡਿਊਟੀ ਸਹੀ ਢੰਗ ਨਾਲ ਕੀਤੀ ਜਾਵੇ ਜੀ।
ਅੱਜ ਲਾਸਟ ਡੇਟ ਸੀ।
ਧੰਨਵਾਦ ਜੀ। ਸਾਡੇ ਪ੍ਰਧਾਨ ਜੀ ਕੁਝ ਕਹਿਣਾ ਚਾਹੁੰਦੇ ਨੇ ਇਹਨਾਂ ਵੱਲੋਂ ਵੀ।
ਅੱਜ ਲਾਸਟ ਡੇਟ ਸੀਗੀ ਜੀ। ਕੱਲ ਵੀ ਸਾਰੀ ਦਿਹਾੜੀ ਬੰਦੇ ਪੇਪਰ ਲਈ ਫਿਰੇ ਗਏ, ਅੱਜ ਵੀ ਅੱਠ ਵਜੇ ਦੇ ਸਵੇਰ ਦੇ ਬੈਠੇ ਨੇ। ਪਹਿਲਾਂ ਤਾਂ ਸਾਡੀ ਉੱਥੇ ਕੋਈ ਸੁਣਵਾਈ ਨਹੀਂ, ਸਾਡੀ ਲਿਸਟ ਨਹੀਂ ਸੀਗੀ। ਜੋ ਕੰਸਰਨ ਬੰਦੇ ਸੀਗੇ, ਛੇ ਟੀਮਾਂ ਬਣੀਆਂ ਸੀਗੀਆਂ, ਉਹ 'ਚੋਂ ਸਿਰਫ ਇੱਕ ਟੀਮ ਮਿਸਿੰਗ ਸੀਗੀ, ਬਾਕੀ ਸਾਰੇ ਆਪਣਾ ਕੰਮ ਪ੍ਰੋਪਰ ਕਰਕੇ ਗਏ ਨੇ ਪਹਿਲਾਂ ਵਾਲੇ। ਤਾਂ ਜੋ ਸਾਡਾ ਅਫੈਕਟਡ ਏਰੀਆ, ਇਹਦਾ ਕੋਈ ਸਰਵੇ ਨਹੀਂ ਹੋਇਆ, ਨਾ ਕੋਈ ਪੇਪਰ ਲਿੱਤਾ ਗਿਆ। ਜਿਨ੍ਹਾਂ ਵੱਲੋਂ ਪੇਪਰ ਲਿੱਤਾ ਗਿਆ, ਉਹ ਵੀ ਇੱਥੇ ਪੇਪਰ ਛੱਡ ਕੇ ਚਲੇ ਗਏ। ਜੋ ਕੰਸਰਨ ਬੰਦਾ ਸੀਗਾ, ਉਹ ਨਹੀਂ ਸੀਗਾ ਇੱਥੇ,
ਅਨਨੋਨ ਬੰਦਾ ਅਨਨੋਨ ਬੰਦਾ ਸੀਗਾ ਜੀ ਉਹ, ਅਸੀਂ ਨਹੀਂ ਜਾਣਦੇ ਉਹਨੂੰ ਕੌਣ ਸੀਗਾ ਉਹ, ਨਾ ਉਹਦੇ ਨਾਲ ਕੋਈ ਅਦਰ ਪਰਸਨ ਸੀਗਾ ਕੋਈ।
ਉਹਨਾਂ ਦੀ ਡਿਊਟੀ ਵੀ ਨਹੀਂ ਸੀਗੀ ਇੱਥੇ।
ਧੰਨਵਾਦ ਜੀ।